ਲੱਗਿਆ ਬਿਲਕੁਲ ਨਵੀਂ ਕੁਸ਼ਤੀ ਜਿਹੜੀ ਅੱਜ ਕਾਈਨੌਰ ਦੀ ਧਰਤੀ ਤੇ ਹੋਣ ਲੱਗੀ ਆ। ਇੱਕ ਪਾਸੇ ਮਿਰਜ਼ਾ ਇਰਾਨ ਵਾਲਾ, ਸਿੱਧੂ ਵੀਰ ਵੀ ਸੰਪਰਕ ਬਣਾਵੇ ਲਾਈਵ ਵਾਲੇ ਕੈਮਰੇ ਦੇ ਲਾਗੇ, ਕਮਲ ਉਹਨਾਂ ਨਾਲ ਸੰਪਰਕ ਬਣਾਵੇ। ਲਓ ਦਰਸ਼ਕੋ, ਇੱਕ ਪਾਸੇ ਮਿਰਜ਼ਾ ਇਰਾਨ ਦੀ ਧਰਤੀ ਦਾ ਅਖਾੜਾ ਮੁੱਲਾਂਪੁਰ ਗਰੀਬਦਾਸ, ਪਰ ਦੂਸਰੇ ਪਾਸੇ ਨਰਿੰਦਰ ਪਹਿਲਵਾਨ ਝੰਜੇੜੀ ਅਖਾੜਾ ਖੰਨਾ। ਬਹੁਤ ਵਧੀਆ ਕੁਸ਼ਤੀ ਹੈ ਆ ਜਿਹੜੀ ਮੈਦਾਨ ਤੋਂ ਸ਼ੁਰੂ ਹੋਈ ਹੈ ਨਾ ਪਹਿਲਵਾਨਾਂ ਦਰਮਿਆਨ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਜੀਤ ਸਿੰਘ ਜੀ ਜੋਲੂਵਾਲ, ਸਾਬਕਾ ਸਰਪੰਚ ਸਾਹਿਬ, ਸਮੁੱਚੀ ਟੀਮ ਵੱਲੋਂ ਇਕੱਤੀ ਹਜ਼ਾਰ ਰੁਪਏ ਦਾ ਵੱਡਾ ਸਹਿਯੋਗ ਹੈ ਅੱਜ ਦੇ ਦੰਗਲ ਦੇ ਲਈ। ਵੱਡਾ ਧੰਨਵਾਦ ਕਰਦੇ ਹਾਂ, ਨਾਲ ਹੀ ਇਕਾਨਵੇਂ ਸੌ ਰੁਪਇਆ ਸਾਰੇ ਬੁਲਾਰਿਆਂ ਦੇ ਲਈ ਪੁੱਜਦਾ ਕਰਦੇ ਹਾਂ। ਵੱਡਾ ਧੰਨਵਾਦ ਕਰਦੇ ਹਾਂ ਸਰਦਾਰ ਅਜੀਤ ਸਿੰਘ ਜੀ ਜੋ
ਔਰ ਦੰਗਲ ਕਮੇਟੀ ਜੋਲੂਵਾਲ ਸਰਪੰਚ ਵੱਲੋਂ ਇਕਾਨਵੇਂ ਸੌ ਰੁਪਇਆ ਬੁਲਾਰਿਆਂ ਦੇ ਲਈ ਔਰ ਇਕੱਤੀ ਹਜ਼ਾਰ ਰੁਪਇਆ ਦਾ ਯੋਗਦਾਨ ਜਿਹੜਾ ਦੰਗਲ ਕਮੇਟੀ ਲਈ ਪੁੱਜਦਾ ਹੋਇਆ ਹੈ। ਪਰ ਇਧਰਲੇ ਪਾਸੇ ਇਰਾਨ ਵਾਲਾ ਮਿਰਜ਼ਾ, ਉਪਰਲੇ ਪਾਸੇ ਤੇ ਨਰਿੰਦਰ, ਬੱਲੇ ਬੱਲੇ ਬੱਲੇ, ਓ ਬਾਈ ਨਾ, ਇਹ ਮਿਰਜ਼ਾ ਜਿੱਤ ਗਿਆ। ਇੱਕ ਵਾਰ ਤਾੜੀ ਤੁੜੀ ਲਾ ਦਿਓ ਜ਼ੋਰਦਾਰ।
ਤਾੜੀਆਂ ਜ਼ੋਰਦਾਰ।
ਭਾਈ ਪੁੱਜੇ
ਆਏ ਤਾਂ ਭਾਈ ਸਾਰੇ ਪਿਆਰ ਸਦਕਾ ਹੀ ਆ।
ਮਾਨਾ ਡੂਮਛੜੀ ਤੇ ਅਲੀ ਜੰਮੂ ਵਿੱਚ ਆ ਜਿਓ, ਛੋਟਾ ਹਰਮਨ ਆਲਮਗੀਰ ਦੇ ਆ ਜੇ ਇਧਰ ਔਰ ਕਮਲਜੀਤ ਤੇ ਲਵਪ੍ਰੀਤ ਫੋਟੋ ਲਈ ਆ ਜਾਓ ਪਲੀਜ਼।
ਕਮੇਟੀ ਆਦੂਵਾਲ ਤੇ ਰੇੜੂ ਕਰਾਓ ਜੀ ਫੋਟੋ, ਬੇਨਤੀ ਹੈ। ਚਲੋ ਬਾਬਾ ਫਰੀਦ ਤੇ ਭੁਪਿੰਦਰ ਜਨਾਲਾ ਭੁਪਿੰਦਰ।
ਸ਼ਿਵ ਇੱਕ
ਇਹ ਕੌਣ ਹੈ? ਇਹ ਮਨਜੀਤ ਖੱਤਰੀ।
ਸ਼ਿਵ ਭਾਈ, ਨਾਮ ਬੋਲੋ ਕਮੇਟੀ ਦੇ, ਇਹਨਾਂ ਫੋਟੋ ਕਰਾਉਣੀ ਆ।
ਦੰਗਲ ਕਮੇਟੀ ਆਦੂਵਾਲ, ਗੋਲੂ ਸਾਡਾ ਭਰਾ ਪੁੱਜਿਆ ਆਦੂ ਵਾਲੀਆ। ਚੌਧਰੀ ਰਾਮ ਜੀ ਅਮੀਨ ਸਾਡਾ ਵੀਰ ਪੁੱਜਿਆ।
ਮਨਜੀਤ
ਦੰਗਲ ਕਮੇਟੀ
ਸੀ ਸਾਡਾ ਵੀਰ ਭਰਾ ਸਾਡਾ ਪੁੱਜਿਆ ਹੋਇਆ ਹੈ।
ਉਹ ਲੈ ਜਾਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ
ਹੀ ਯਾਰਾ ਕਰ ਹੀ ਜਾਂਦੇ ਨੇ ਮਨਮਾਨੀ।
ਔਰ ਰਾਜੇ ਖੇਲੇ ਹੱਟ ਪਾਸੇ,
ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਔਰ ਰਾਜੇ ਖੇਲੇ ਹੱਟ ਪਾਸੇ,
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਸਾਡੇ ਵੀਰ ਵੱਡਾ ਐਲਾਨ ਕਰਵਾਉਂਦੇ ਜਿੱਥੇ ਅਗਲੇ ਸਾਲ ਜਿਹੜਾ ਕਬੱਡੀ ਕੱਪ ਹੋਵੇਗਾ, ਆਲ ਓਪਨ ਦੀਆਂ ਸੋਲਾਂ ਜਿਹੜੀਆਂ ਚੋਟੀ ਦੀਆਂ ਟੀਮਾਂ ਦੇ ਵਿਚਕਾਰ ਜਿਹੜੇ ਐਨਕੇ ਦੇ ਚੋਟੀ ਦੇ ਮੈਚ ਹੋਣਗੇ। ਪਹਿਲਾ ਇਨਾਮ ਇੱਕ ਲੱਖ ਰੁਪਇਆ, ਦੂਜਾ ਇਨਾਮ ਪਚੱਤਰ ਹਜ਼ਾਰ ਤੇ ਬੈਸਟ ਜਿਹੜੇ ਬਣਨਗੇ ਉਹਨਾਂ ਲਈ ਫੋਰ ਟਰੈਕਟਰ ਹੋਣਗੇ। ਇੱਕ ਫੋਰ ਟਰੈਕਟਰ ਜਿੱਥੇ ਵਿਸ਼ੇਸ਼ ਤੌਰ ਤੇ ਦਲਜੀਤ ਸਿੰਘ ਜੀ ਸਾਡੇ ਲਹਿਰ ਕੈਨੇਡਾ ਵਾਲਿਆਂ ਵੱਲੋਂ, ਤੇ ਦੂਜਾ ਜਿਹੜਾ ਫੋਰ ਟਰੈਕਟਰ ਹੋਵੇਗਾ ਸਾਡੇ ਭਰਾਵਾਂ ਵੱਲੋਂ, ਜਿੱਥੇ ਕਹਿੰਦੇ ਪੰਮਾ ਸਾਡਾ ਵੀਰ ਕਾਈਨੌਰੀਆ ਵਿਸ਼ੇਸ਼ ਤੌਰ ਤੇ ਤੇ ਐਨ ਕਹਿੰਦੇ ਸਾਡਾ ਵੀਰ ਵਿਸ਼ੇਸ਼ ਤੌਰ ਤੇ ਇਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਆ, ਜਿਹਦੇ ਸਾਡਾ ਵੀਰ ਸਹਿਬਾਜ ਕੁੰਦਰ ਨਿਊਜ਼ੀਲੈਂਡ, ਇਹ ਭਰਾ ਜਿਹੜੇ ਸੱਦੇ ਲਾਉਂਦੇ ਆ। ਅਗਲੇ ਸਾਲ ਬੈਸਟਾਂ ਨੂੰ ਫੋਰ ਦਿੱਤੇ ਜਾਣਗੇ, ਲੱਖ ਤੇ ਪਚੱਤਰ ਪ੍ਰਾਈਜ਼ ਹੋਵੇਗਾ। ਸੋਲਾਂ ਟੀਮਾਂ ਚੋਟੀ ਦੀਆਂ ਭਿੜਨਗੀਆਂ ਕਬੱਡੀ ਦੀਆਂ ਇਸੇ ਨਗਰ ਦੇ ਵਿੱਚ। ਵੱਡੇ ਐਲਾਨ ਹੋ ਚੁੱਕੇ ਆ। ਹਾਂਜੀ, ਕੈਰੀ ਔਨ।
ਵਾਹ ਬਈ ਵਾਹ, ਨਹੀਂ ਰੀਸਾਂ ਬਾਤ ਹੱਲਾ ਸ਼ੇਰੀਆਂ ਤੇ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ।
ਨੂੰ ਮਿਹਨਤਾਂ ਦੀ ਸੂਈ ਰੱਖੇ ਲਾਲ ਟੱਕ ਤੇ, ਔ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ, ਔ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ।
ਸਿਰੇ ਲੋ ਲੋ, ਵਾਕਈ ਗੱਲਾਂ ਸਿਰੇ ਲੱਗੀਆਂ ਮੈਦਾਨ ਦੇ ਵਿੱਚ।
ਪਰਮਿੰਦਰ, ਹਾਂ, ਬੇਨਤੀ ਹੈ ਪਰਮਿੰਦਰ ਭਲਵਾਨ ਜੀ, ਪਰਮਿੰਦਰ ਪਹਿਲਵਾਨ ਜੀ ਪਰਲੇ ਪਾਸੇ ਰਹੋ ਜੀ ਪਲੀਜ਼, ਬੇਨਤੀ ਹੈ, ਇੱਧਰਲੇ ਪਾਸੇ ਕੈਮਰਾ ਲੱਗਿਆ ਹੋਇਆ। ਹਾਂਜੀ, ਸ਼ਿਵ ਕੈਰੀ ਔਨ ਜੀ ਭਾਜੀ।
ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ। ਉਧਰ ਮਿਰਜ਼ਾ ਪਹਿਲਵਾਨ ਈਰਾਨ ਵਾਲਾ ਪੱਲੇ ਪਾਸੇ ਆ, ਹੇਠਲੇ ਪਾਸੇ ਬੋਲੂ ਦਈਆ ਦਿੱਲੀ।
ਆਏ ਹਾਏ, ਓਏ ਹੋਏ ਓਏ ਹੋਏ, ਓ ਬੱਲੇ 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 ਬੱਲੇ,
ਓ ਬੱਲੇ ਬੱਲੇ ਬੱਲੇ, ਓ ਲਾ ਦਿਓ ਤਾੜੀਆਂ।
ਇਹ ਇਰਾਨ ਵਾਲਾ ਮਿਰਜ਼ਾ ਜਿੱਤ ਗਿਆ ਕੁਸ਼ਤੀ ਦੇ ਵਿੱਚੋਂ।
ਵਾਹ ਜੀ।
ਵਾਹ ਬਾਈ ਵਾਹ, ਵਾਕਿਆ ਆ ਨੌਜਵਾਨ ਮਿਰਜ਼ਾ ਇਰਾਨ ਵਾਲਾ ਜਿੱਤ ਗਿਆ ਕੁਸ਼ਤੀ ਵਿੱਚੋਂ ਤੇ ਜਿੱਤ ਕੇ ਸਿੱਧੂ ਮੂਸੇਵਾਲਾ ਵਾਂਗੂ ਜਿਹੜੀਆਂ ਸਾਪੀ ਮਾਰਦਾ ਹੈ ਨੌਜਵਾਨ ਪੱਟ ਤੇ। ਬਹੁਤ ਬਹੁਤ ਧੰਨਵਾਦ ਕਰਦੇ ਆ ਪਰ।